ਅਯੋਧਿਆ ਵਿੱਚ ਰਾਮ ਮੰਦਿਰ ਦੀ ਸ਼ਿਲਾਨਿਆਸ ਨੂੰ ਲੈ ਕੇ ਪੂਰੇ ਦੇਸ਼ ਭਰ ਵਿੱਚ ਜੈ ਸ਼੍ਰੀ ਰਾਮ ਦੇ ਜੈਕਾਰੇ ਨਾਲ ਗੂੰਜ ਰਿਹਾ ਹੈ। ਇਸੇ ਦੌਰਾਨ ਕੁਰਾਲੀ ਇਲਾਕੇ ਵਿੱਚ ਵੀ ਸਮਾਗਮਾਂ ਦਾ ਦੌਰ ਸ਼ੁਰੂ ਹੋ ਗਿਆ ਹੈ। ਪੂਰਾ ਸ਼ਹਿਰ ਜੈ ਸ਼੍ਰੀ ਰਾਮ ਦੇ ਜੈਕਾਰੇ ਨਾਲ ਗੂੰਜ ਰਿਹਾ ਹੈ। ਉੱਥੇ ਵਿਸ਼ਾਲ ਸ਼ੋਭਾ ਯਾਤਰਾ ਕੱਢੀਆਂ ਗਈਆਂ, ਜਿਸ ਵਿੱਚ ਹਾਥੀ, ਘੋੜੇ, ਊਂਠ ਤੇ ਵੱਖ-ਵੱਖ ਸਕੂਲਾਂ ਦੇ ਬੱਚੇ ਤੇ ਭਗਤ ਮੰਡਲੀਆਂ ਵੱਲੋਂ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਨਾਲ ਸ਼ਹਿਰ ਨੂੰ ਗੁੰਜਣ ਲਾਇਆ ਹੋਇਆ ਹੈ। ਆਹ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਮਾਹੌਲ ਬਣਿਆ ਹੋਇਆ ਸ਼ਹਿਰ ਕੁਰਾਲੀ ਵਿੱਚ। ਜੈ ਸ਼੍ਰੀ ਰਾਮ।
ਅੱਜ ਅਯੋਧਿਆ ਜੀ ਦਾ ਜਿਹੜਾ ਸ਼ੁਰੂ ਹੋ ਰਿਹਾ ਉੱਥੇ ਪ੍ਰੋਗਰਾਮ, ਉਹਦੇ ਸੰਬੰਧ ਵਿੱਚ ਅਸੀਂ ਵਿਸ਼ਾਲ ਸ਼ੋਭਾ ਯਾਤਰਾ ਕੁਰਾਲੀ ਤੋਂ ਚਲਾਈ ਹੈ, ਜਿਹੜੀ ਬਾਈ ਤਰੀਕ ਤੱਕ ਸਾਡਾ ਪ੍ਰੋਗਰਾਮ ਕ੍ਰਿਸ਼ਨਾ ਮੰਡੀ ਦੇ ਵਿੱਚ ਚੱਲੇਗਾ। ਉਸ ਦੇ ਸੰਬੰਧ ਵਿੱਚ ਅੱਜ ਕੁਰਾਲੀ ਤੋਂ ਲੈ ਅਹ ਕ੍ਰਿਸ਼ਨਾ ਮੰਡੀ ਤੋਂ ਲੈ ਕੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਗੁਸਾਈਆਂ ਵਾਲੇ ਅਨਾਜ ਮੰਡੀ ਤੇ ਹੁੰਦੇ ਹੋਏ ਵਾਪਸੀ ਕ੍ਰਿਸ਼ਨਾ ਮੰਡੀ ਦੇ ਵਿੱਚ ਆਣੀ ਹੈ ਸ਼ੋਭਾ ਯਾਤਰਾ।
ਜੈ ਸ਼੍ਰੀ ਰਾਮ। ਸ਼੍ਰੀ ਰਾਮ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ ਦੇ ਵਿੱਚ ਅੱਜ ਸ਼ਹਿਰ ਕੁਰਾਲੀ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਹ ਸ਼ੋਭਾ ਯਾਤਰਾ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਵਾਪਸੀ ਕਾਲੀ ਮੰਡੀ ਪਹੁੰਚੇਗੀ। ਕੱਲ੍ਹ ਨੂੰ ਇੱਕੀ ਤਰੀਕ ਨੂੰ ਕ੍ਰਿਸ਼ਨਾ ਮੰਡੀ ਦੇ ਵਿੱਚ ਰਮਾਇਣ ਦਾ ਪਾਠ ਕੀਤਾ ਜਾਏਗਾ ਤੇ ਬਾਈ ਤਰੀਕ ਨੂੰ ਰਮਾਇਣ ਦੇ ਭੋਗ ਪਾ ਕੇ ਨਗਰ ਤੇ ਰਾਤ ਨੂੰ ਭਜਨ ਕੀਰਤਨ ਹੋਏਗਾ, ਆਤਿਸ਼ਬਾਜ਼ੀ ਸਾਰਾ ਕੁਝ ਹੋਏਗਾ।
ये शोभा यात्रा श्री सनातन धर्म मंदिर कृष्णा मंडी से निकाली जा रही है। बाईस जनवरी को श्री राम जी की प्रतिष्ठा है अयोध्या में, उसके उपलक्ष्य में ये भव्य शोभा यात्रा निकाली जा रही है। सारे शहर में बड़ा उत्साह है, सारा शहर राम नाम में लीन हुआ पिया है।
ਬੋਲੋ ਜੈ
बोल जय श्री राम।